ਚਾਰ ਬੱਚੇ ਨੇ ਆਪਦੀ ਜ਼ਿੰਦਗੀ ਗਵਾ ਚੁੱਕੇ ਨੇਗੇ, ਇਹ ਨਹਾਉਣ ਨਾਲ ਹੁੰਦਾ।
ਇਹ ਅ, ਇਹ ਅਮੀਬਾ ਹੈ ਔਰ ਇਹ ਸਿੰਗਲ ਸੈਲਡ ਐਨੀਮਲ ਹੁੰਦਾ ਹੈ ਔਰ ਇਹ ਸਾਡੇ ਉੱਤੇ ਆ ਕੇ ਫਿਰ ਰਹਿ ਲੈਂਦਾ ਔਰ ਇਹ ਇੰਨਾ ਡੇਂਜਰਸ ਹੈ ਕਿ ਜੇ ਇਹਦਾ ਇਨਫੈਕਸ਼ਨ ਆ ਗਿਆ ਤੇ ਇਹ ਸਡਨ ਹੈ, ਇਹ ਆ ਗਿਆ, ਇਹਨੇ ਬਸ ਰਾਤੋਂ ਰਾਤ ਬੜਾ ਸੀਵੀਅਰ, ਵੈਸੇ ਰੇਅਰ ਹੈ, ਇੰਨੀ ਛੇਤੀ ਆਉਂਦਾ ਨਹੀਂ, ਲੇਕਿਨ ਜੇ ਆ ਗਿਆ ਤੇ ਇਹਨੇ ਤੇਜ਼ ਬੁਖਾਰ ਲਿਆ ਕੇ ਇੱਕਦਮ ਜਾਨ ਲੈ ਲੈਣੀ।
ਅ, ਦਿਮਾਗ ਖਾਣ ਵਾਲਾ ਕੀੜਾ ਕਿਉਂ ਕਹਿੰਦੇ ਨੇ?
ਇਹਦਾ ਇਸ ਲਈ ਦਿਮਾਗ ਖਾਣ ਵਾਲਾ ਕੀੜਾ ਕਹਿੰਦੇ ਨੇ ਕਿ ਇਹ ਨੱਕ ਦੇ ਥਰੂ ਵੜਦਾ ਤੇ ਸਿੱਧਾ ਬ੍ਰੇਨ 'ਚ ਚਲਾ ਜਾਂਦਾ।
ਚਾਰ ਬੱਚਿਆਂ ਦੀ ਜਾਨ ਗਈ, ਉਹ ਵੀ ਜੇ ਕਹੀਏ ਫੈਕਟ ਹੈਗਾ ਹੈ।
ਹੁੰਦਾ ਕੀ ਹੈ, ਇਹ ਅਮੀਬਾ ਰਹਿੰਦਾ ਕਿੱਥੇ ਹੈ? ਇਹ ਅਮੀਬਾ ਖਾਰੇ ਪਾਣੀ ਸਮੁੰਦਰ 'ਚ ਨਹੀਂ ਮਿਲਦਾ। ਇਹ ਅਮੀਬਾ ਮਿਲਦਾ ਜਿੱਥੇ ਖੜਿਆ ਹੋਵੇ ਪਾਣੀ, ਝੀਲ ਹੋਵੇ ਜਾਂ ਨਦੀ ਹੋਵੇ ਜਾਂ ਕੋਈ ਵਾਟਰ ਪਾਰਕ ਦਾ ਵੱਡਾ ਪੌਂਡ ਹੋਵੇ ਜਿੱਥੇ ਪਾਣੀ ਨਹੀਂ ਬਦਲਿਆ ਜਾਂਦਾ, ਅਮੂਮਨ ਨਹੀਂ ਬਦਲਿਆ ਜਾਂਦਾ। ਜਿੱਥੇ ਵੀ ਪਾਣੀ ਹੈ ਉਹਦੀ ਤਹਿ ਤੇ ਜਾ ਕੇ ਰੁਕ ਇਹ ਆਪਣਾ ਉੱਥੇ ਰਹਿਣਾ ਸ਼ੁਰੂ ਕਰ ਦਿੰਦਾ।
ਸਤਿ ਸ਼੍ਰੀ ਅਕਾਲ। ਇੱਕ ਵੱਡੇ ਖਤਰੇ ਵਾਲੀ ਗੱਲ ਕਰਨ ਲੱਗੇ ਆ, ਉਹ ਇਸ ਕਰਕੇ ਕਿਉਂਕਿ ਜੇ ਉਹਨੂੰ ਸੁਣ ਕੇ ਅਵੇਅਰ ਹੋ ਜਾਈਏ ਤਾਂ ਬਚਿਆ ਜਾ ਸਕਦਾ, ਨਹੀਂ ਫਿਰ ਦਿਮਾਗ ਖਾਣ ਵਾਲਾ ਕੀੜਾ ਹੈ ਜਿਹੜਾ ਉਹ ਆਖਰ ਜਾਨ ਵੀ ਲੈ ਸਕਦਾ ਹੈ। ਹਾਲਾਂਕਿ ਇਹ ਨਹੀਂ ਹੈਗਾ ਵੀ ਅਸੀਂ ਅ, ਇਹਦੀ ਸ਼ੁਰੂਆਤੀ ਗੱਲ ਕਰ ਰਹੇ ਹਾਂ। ਚਾਰ ਬੱਚੇ ਨੇ ਆਪਦੀ ਜ਼ਿੰਦਗੀ ਗਵਾ ਚੁੱਕੇ ਨੇਗੇ ਤੇ ਇਹ ਇਹ ਵੀ ਨਹੀਂ ਹੈਗਾ ਵੀ ਕਿਤੇ ਇੱਕ ਜਗ੍ਹਾ ਤੇ ਸੀ, ਬਾਕੀ ਜਗ੍ਹਾ ਤੇ ਸੁਣਨ ਦੀ ਲੋੜ ਨਹੀਂ, ਬਲਕਿ ਹਰ ਕਿਸੇ ਨੂੰ ਸੁਣਨ ਦੀ ਲੋੜ ਹੈ ਕਿਉਂਕਿ ਇਹ ਨਹਾਉਣ ਨਾਲ ਹੁੰਦਾ। ਨਹਾਉਣ ਦਾ ਮਤਲਬ ਇਹ ਨਹੀਂ ਕਿ ਜਿਹੜਾ ਤੁਸੀਂ ਬਾਥਰੂਮ ਦੇ ਵਿੱਚ ਨਹਾਉਂਦੇ ਹੋ, ਬਲਕਿ ਸਵੀਮਿੰਗ ਪੂਲ ਅਸੀਂ ਦੇਖਦੇ ਹਾਂ ਆਮ ਤੌਰ ਤੇ, ਵਾਟਰ parks ਦੇਖਦੇ ਹਾਂ, ਝਰਨੇ, ਜਿਵੇਂ ਆਮ ਕਿਤੇ ਅਸੀਂ ਘੁੰਮਣ ਫਿਰਨ ਜਾਂਦੇ ਹਾਂ ਪਹਾੜੀਆਂ ਦੇ ਵਿੱਚ, ਉੱਥੇ ਝਰਨਿਆਂ 'ਚ ਲੋਕ ਬਹੁਤ ਨਹਾਉਂਦੇ ਨੇਗੇ। ਅਜਿਹੀਆਂ ਥਾਵਾਂ ਦੇ ਉੱਤੇ ਜੇ ਦੇਖਿਆ ਜਾਵੇ ਵੱਡੇ ਖਤਰੇ ਵਾਲੇ ਸੰਕੇਤ ਨੇ ਤੇ ਜ਼ਾਹਿਰ ਜਿਹੀ ਗੱਲ ਹੈ ਗਰਮੀ 'ਚ ਸਵੀਮਿੰਗ ਪੂਲਾਂ ਦੀਆਂ ਤੇ ਵਾਟਰ ਪਾਰਕਾਂ ਦੀਆਂ ਐਡਾਂ ਤੁਸੀਂ ਆਮ ਦੇਖਦੇ ਹੋ, ਲੋਕ ਬਹੁਤ ਨਹਾਉਣ ਜਾਂਦੇ ਨੇ। ਹੁਣ ਹੈਗਾ ਕਿਹੜਾ ਇਹ ਦਿਮਾਗ ਖਾਣ ਵਾਲਾ ਕੀੜਾ? ਸਾਡੇ ਨਾਲ ਡਾਕਟਰ ਐਚ ਕੇ ਖਰਬੰਦਾ ਨੇਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਬਚਾਅ ਕੀ ਹੈ। ਤੇ ਦੂਜੇ ਪਾਸੇ ਗੱਲ ਇਹ ਆ ਵੀ ਨਹਾਉਣਾ ਤਾਂ ਆਪਦੇ ਘਰੇ ਨਾਲ, ਉਹ ਫਾਲਤੂ ਜਗ੍ਹਾਵਾਂ ਤੇ ਜਾ ਕੇ ਕੱਲੀਆਂ ਫੋਟੋਆਂ ਵਾਸਤੇ ਜਾਨ ਖਤਰੇ 'ਚ ਪਾਉਣਾ ਕਿੰਨਾ ਕੁ ਜਾਇਜ਼ ਹੈ? ਡਾਕਟਰ ਸਾਹਿਬ, ਦੇਖਿਆ ਜਾਵੇ ਇਹ ਕੀੜੇ ਦਾ ਪਹਿਲਾਂ ਤਾਂ ਆਏਂ ਆ ਵੀ ਦਿਮਾਗ ਖਾਣ ਵਾਲਾ ਕੀੜਾ, ਅਗਲਾ ਆਪਾਂ ਸਮਝਦੇ ਹਾਂ ਵੀ ਸ਼ਾਇਦ ਸੋਸ਼ਲ ਮੀਡੀਆ ਤੇ ਵੈਸੇ ਹੀ ਕੋਈ ਚੀਜ਼ ਵਾਇਰਲ ਹੋ ਰਹੀ ਹੈ, ਪਹਿਲਾਂ ਤਾਂ ਯਕੀਨ ਕਰਿਆ ਜਾ ਸਕਦਾ ਇਹਦੇ ਤੇ?
ਬਿਲਕੁਲ ਜੀ, Brain-Eating Amoeba ਹੈ, ਯਕੀਨ ਕਰਿਆ ਜਾ ਸਕਦਾ ਹੈ। ਆ ਲਓ, ਆ ਮੈਂ ਤੁਹਾਨੂੰ ਅਮੀਬਾ ਦੀ ਫੋਟੋ ਵੀ ਦਿਖਾ ਦਿੰਦਾ।
ਹਾਂ,
ਇਹ ਅ, ਇਹ ਅਮੀਬਾ ਹੈ ਔਰ ਇਹ ਸਿੰਗਲ ਸੈਲਡ ਐਨੀਮਲ ਹੁੰਦਾ ਹੈ ਔਰ ਇਹ ਸਾਡੇ ਉੱਤੇ ਆ ਕੇ ਫਿਰ ਰਹਿ ਲੈਂਦਾ ਔਰ ਇਹ ਇੰਨਾ ਡੇਂਜਰਸ ਹੈ ਕਿ ਜੇ ਇਹਦਾ ਇਨਫੈਕਸ਼ਨ ਆ ਗਿਆ ਤੇ ਇਹ ਸਡਨ ਹੈ, ਇਹ ਆ ਗਿਆ, ਇਹਨੇ ਬਸ ਰਾਤੋਂ ਰਾਤ ਬੜਾ ਸੀਵੀਅਰ, ਵੈਸੇ ਰੇਅਰ ਹੈ, ਇੰਨੀ ਛੇਤੀ ਆਉਂਦਾ ਨਹੀਂ, ਲੇਕਿਨ ਜੇ ਆ ਗਿਆ ਤੇ ਇਹਨੇ ਤੇਜ਼ ਬੁਖਾਰ ਲਿਆ ਕੇ ਇੱਕਦਮ ਜਾਨ ਲੈ ਲੈਣੀ ਹੈ।
ਇਹ ਫਿਰ ਅ, ਦਿਮਾਗ ਖਾਣ ਵਾਲਾ ਕੀੜਾ ਕਿਉਂ ਕਹਿੰਦੇ ਨੇ ਇਹਨੂੰ?
ਇਹਦਾ ਇਸ ਲਈ ਦਿਮਾਗ ਖਾਣ ਵਾਲਾ ਕੀੜਾ ਕਹਿੰਦੇ ਨੇ ਕਿ ਇਹ ਨੱਕ ਦੇ ਥਰੂ ਵੜਦਾ ਤੇ ਸਿੱਧਾ ਬ੍ਰੇਨ 'ਚ ਚਲਾ ਜਾਂਦਾ।
ਅੱਛਾ, ਜਾਂਦਾ ਉੱਥੇ ਹੀ ਹੈ।
ਇਹ ਨੱਕ ਚੋਂ ਵੜ ਕੇ, ਨੱਕ ਤੋਂ ਨੇੜੇ ਰੂਟ ਹੈ ਜੀ, ਨੱਕ ਦੇ ਅੰਦਰ ਬ੍ਰੇਨ ਨਾਲ ਹੀ ਹੈ ਬਿਲਕੁਲ।
ਇਹਨੂੰ ਸਭ ਤੋਂ ਨੇੜੇ ਇਹੀ ਲੱਗਦਾ। ਬ੍ਰੇਨ ਸੌਫਟ ਆਰਗਨ ਹੈ, ਉੱਥੇ ਰਹਿ ਉੱਥੇ ਰਹਿਣਾ ਸ਼ੁਰੂ ਕਰ ਦਿੰਦਾ, ਨਾਲ ਹੀ ਉੱਥੇ ਬ੍ਰੇਨ ਤੋਂ ਫੀਵਰ ਆ ਜਾਂਦਾ।
ਆਮ ਤੌਰ ਤੇ ਜੀ ਅਜਿਹੀਆਂ ਚੀਜ਼ਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ, ਉਹਦੇ ਤੇ ਯਕੀਨ ਬਹੁਤ ਮੁਸ਼ਕਿਲ ਦੇ ਨਾਲ ਹੁੰਦਾ ਵੀ ਯਾਰ ਐਂ ਵੀ ਪੋਸੀਬਲ ਹੈ। ਬਟ ਚਾਰ ਬੱਚਿਆਂ ਦੀ ਜਾਨ ਗਈ, ਉਹ ਵੀ ਜੇ ਕਹੀਏ ਫੈਕਟ ਹੈਗਾ ਹੈ। ਉਹ ਬੱਚਿਆਂ ਦੀ ਆਖਰਕਾਰ ਜੇ ਦੇਖਿਆ ਜਾਵੇ ਚ ਗਲਤੀ ਕੀ ਸੀ, ਜਾਂ ਕਹੀਏ ਕਿ ਉਹਨਾਂ ਦੀ ਅ, ਬੁਰੀ ਕਿਸਮਤ ਕੀ, ਉਹਨਾਂ ਨੇ ਕੀ ਚੀਜ਼ ਅਜਿਹੀ ਕਰ
ਦੇਖੋ, ਇਹੀ ਅਵੇਅਰਨੈਸ ਲਈ ਅਸੀਂ ਅੱਜ ਬੈਠੇ ਹਾਂ ਕਿ ਇਸ ਗੱਲ ਦੀ ਜ਼ਿਕਰ ਕਰਕੇ ਲੋਕਾਂ ਨੂੰ ਸਾਵਧਾਨ ਕਰੀਏ। ਹੁੰਦਾ ਕੀ ਹੈ, ਇਹ ਅਮੀਬਾ ਰਹਿੰਦਾ ਕਿੱਥੇ ਹੈ? ਇਹ ਅਮੀਬਾ ਖਾਰੇ ਪਾਣੀ ਸਮੁੰਦਰ 'ਚ ਨਹੀਂ ਮਿਲਦਾ। ਇਹ ਅਮੀਬਾ ਮਿਲਦਾ ਜਿੱਥੇ ਖੜਿਆ ਹੋਵੇ ਪਾਣੀ, ਝੀਲ ਹੋਵੇ ਜਾਂ ਨਦੀ ਹੋਵੇ ਜਾਂ ਕੋਈ ਵਾਟਰ ਪਾਰਕ ਦਾ ਵੱਡਾ ਪੌਂਡ ਹੋਵੇ ਜਿੱਥੇ ਪਾਣੀ ਨਹੀਂ ਬਦਲਿਆ ਜਾਂਦਾ, ਅਮੂਮਨ ਨਹੀਂ ਬਦਲਿਆ ਜਾਂਦਾ। ਜਿੱਥੇ ਵੀ ਪਾਣੀ ਹੈ, ਉਹਦੀ ਤਹਿ ਤੇ ਜਾ ਕੇ ਰੁਕ ਇਹ ਆਪਣਾ ਉੱਥੇ ਰਹਿਣਾ ਸ਼ੁਰੂ ਕਰ ਦਿੰਦਾ। ਉਹ ਤਹਿ ਤੇ ਜਦੋਂ ਰਹਿੰਦਾ ਹੈ, ਉੱਥੇ ਜੇ ਤੁਸੀਂ ਜਾ ਕੇ ਬਾਰ-ਬਾਰ ਛਲਾਂਗਾ ਮਾਰੋਗੇ ਉਹਦੇ 'ਚ।
ਆਮ ਤੌਰ ਤੇ ਪਾਣੀ ਹਿਲਦਾ ਹੁੰਦਾ ਜਿਵੇਂ ਅਸੀਂ ਦੇਖਦੇ ਹਾਂ ਵੀ, ਕਿਉਂਕਿ ਲੋਕ ਇੰਜੋਏ ਕਰਨ ਜਾਂਦੇ ਨੇ ਉੱਥੇ, ਖੇਡਦੇ ਅ, ਮ- ਅ, ਜਿਵੇਂ ਕਹਿੰਦੇ ਆ ਖੜਮਸਤੀਆਂ ਕਰਦੇ ਨੇ, ਮਸਤੀ ਕਰਦੇ ਨੇ, ਤਾਂ ਉਹ ਜ਼ਾਹਿਰ ਜਿਹੀ ਗੱਲ ਹੈ ਪਾਣੀ ਫਲੋਟ ਹੁੰਦਾ ਰਹਿੰਦਾ।
ਜੀ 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 ਜਦੋਂ ਫਲੋਟ ਹੋਏਗਾ, ਉਹ ਸੈਡੀਮੈਂਟ ਤੋਂ ਆ ਕੇ ਤੁਹਾਡੇ ਨੱਕ ਰਾਹੀਂ ਅੰਦਰ ਵੜ ਜਾਊਗਾ।
ਇਹਦੇ ਤੇ ਤਾਂ ਕਿਸੇ ਨੇ ਚਿੰਤਾ ਹੀ ਨਹੀਂ ਕਰੀ ਹੋਣੀ, ਲੋਕ ਆਮ ਤੌਰ ਤੇ ਗਰਮੀਆਂ 'ਚ ਇੰਜੋਏ ਕਰਦੇ ਨੇ ਜੀ।
ਬਿਲਕੁਲ ਤੁਹਾਡੀ ਗੱਲ ਠੀਕ ਹੈ ਔਰ ਇਹ ਰੇਅਰ ਕੰਡੀਸ਼ਨ ਹੈ, ਇਹ ਰੇਅਰ ਕੰਡੀਸ਼ਨ ਹੈ, ਕਾਮਨ ਕੰਡੀਸ਼ਨ ਨਹੀਂ ਹੈ। ਲੇਕਿਨ
ਦੇ ਵਿੱਚ ਤੁਹਾਡਾ ਨੰਬਰ ਨਹੀਂ ਹੈ, ਕਿਵੇਂ ਜੱਜ ਕਰ
ਹਾਂ, ਗੱਲ ਤਾਂ ਇਹੀ ਹੈ ਕਿ ਰੇਅਰ 'ਚ ਸਾਡਾ ਨੰਬਰ ਨਹੀਂ ਹੈ। ਜੇ ਅਸੀਂ ਇਹਨੂੰ ਐਕਸਪੋਜ਼ ਹੈਗੇ ਆ, ਇਹ ਦੇਖੋ, ਆਫਟਰ ਆਲ ਅਮੀਬਾ ਤਾਂ ਰਹਿੰਦਾ ਹੈ, ਇਹਦਾ ਐਗਜ਼ਿਸਟੈਂਸ ਹੈ ਔਰ ਚਾਰ ਮੌਤਾਂ ਹੋਈਆਂ ਨੇ, ਇਹ ਵੀ ਨਹੀਂ, ਇਸ ਤੋਂ ਵੀ ਅਸੀਂ ਡਿਨਾਈ ਨਹੀਂ ਕਰ ਸਕਦੇ, ਠੀਕ ਹੈ। ਨੈਸ਼ਨਲ ਅਖਬਾਰ 'ਚ ਰਿਪੋਰਟ ਹੋਈ ਹੈ ਖਬਰ, ਤੇ ਉਹ ਵੀ ਗਲਤ ਨਹੀਂ ਹੈ। ਲੇਕਿਨ ਗੱਲ ਇਹ ਹੈ ਕਿ ਅਸੀਂ ਕਰਨਾ ਕੀ ਹੈ? ਅਸੀਂ ਕਰਨਾ ਇਹ ਹੈ ਕਿ ਪਾਣੀ ਆਪਣੇ ਘਰ ਨਹਾ ਲਓ ਭਾਈ। ਜੇ ਬਾਹਰ ਕਿਤੇ ਪੌਂਡ 'ਚ ਜਾਣਾ ਵੀ ਪੈਂਦਾ ਹੈ ਤੇ ਨੱਕ ਮੂੰਹ ਨਾ ਡਬੋ ਵਿੱਚ, ਉਹਦਾ ਰੂਟ ਨੱਕ ਹੈ, ਬਚਾ ਲਓ। ਦੇਖੋ, ਇਹ ਬਚਤ ਬਚਾਣਾ, ਅਸੀਂ ਆਪ ਆਪਣਾ ਬਚਾਓ ਆਪ ਕਰਨਾ ਹੈ। ਮੂੰਹ ਦੇਖੋ, ਮੈਂ ਪਰਸਨਲੀ ਜੇ ਪੁੱਛਿਆ ਜਾਏ ਤੇ ਮੈਂ ਕਾਮਨ ਸਵੀਮਿੰਗ ਪੂਲ 'ਚ ਵੀ ਨਹੀਂ ਜਾਂਦਾ, ਕਿਉਂਕਿ ਉੱਥੇ ਜ- ਮਿਲਣੇ ਹੀ ਮਿਲਣੇ ਹੈ। ਇਹ ਇਹ ਤਾਂ ਅਮੀਬਾ ਜਾਨਲੇਵਾ ਹੈ, ਵਰਨਾ ਹੋਰ ਵੀ ਇਨਫੈਕਸ਼ਨ ਮਿਲਣੇ ਹੈ, ਤੇ ਕਿਉਂ ਜਾਈਏ ਅਸੀਂ?
ਹਾਂ, ਕਿਉਂਕਿ ਤਰ੍ਹਾਂ ਤਰ੍ਹਾਂ ਦੇ ਲੋਕ ਵੜਦੇ।
ਨਹਾਉਣ ਦਾ ਬਹੁਤ ਸ਼ੌਕ ਹੈ, ਆਪਣੇ ਘਰੇ ਟੈਂਪਰੇਰੀ ਸਵੀਮਿੰਗ ਪੂਲ ਬਣਾਓ ਤੇ ਨਹਾ ਲਓ ਤੇ ਚੱਕ ਦਿਓ। ਇਹ ਹੈ ਤਰੀਕਾ ਨਹਾਉਣ ਦਾ। ਜੇ ਤੁਸੀਂ ਗਰਮੀਆਂ 'ਚ ਇੰਜੋਏ ਕਰਨਾ ਹੈ ਤੇ ਆਹ ਤਰੀਕਾ ਹੈ। ਆਪਣੇ ਬੱਚਿਆਂ ਨੂੰ ਗਰਮੀ ਦੀ ਛੁੱਟੀਆਂ 'ਚ ਪਲਾਸਟਿਕ ਦੇ ਪੌਂਡ ਆਉਂਦੇ ਨੇ, ਘਰੇ ਲਾ ਲਓ, ਪਾਣੀ ਭਰੋ ਤਾਜ਼ਾ, ਨਵਾਓ ਤੇ ਤਿੰਨ ਦੋ ਘੰਟੇ ਬਾਅਦ ਫੋਲਡ ਕਰਕੇ ਰੱਖ ਦਿਓ। ਆਹ ਹੈ ਤਰੀਕਾ।
ਇਹਦੇ 'ਚ ਇੱਕ ਹੋਰ ਚੀਜ਼ ਦੱਸੋ, ਜਿਹੜਾ ਮੈਂ ਜ਼ਿਕਰ ਕਰਿਆ ਵੀ ਝਰਨਿਆਂ 'ਚ ਅ, 'ਚ ਜਾਂਦੇ ਆ ਜਿਵੇਂ, ਕਿਉਂਕਿ ਇੱਕ ਬੱਚੇ ਦੀ ਹਿਸਟਰੀ ਹੈ ਇਹਦੇ 'ਚ, ਜਾਂ ਆਮ ਤੌਰ ਤੇ ਅਸੀਂ ਦੇਖਦੇ ਹਾਂ ਸਾਡੇ ਤੋਂ ਚਲੋ ਨੇੜੇ ਹਿਮਾਚਲ ਕੰਨੀ ਲਾ ਲਓ, ਉੱਥੇ ਕਈ ਝਰਨੇ ਕਈ ਜਗ੍ਹਾ ਤੇ ਹੈਗੇ ਨੇ, ਉੱਥੇ ਲੋਕ ਬਹੁਤ ਇੰਜੋਏ ਕਰਦੇ ਨੇਗੇ। ਉਹਨਾਂ ਤੇ ਫਿਰ ਆਖਰ ਕੀ ਖਤਰਾ? ਉੱਥੇ ਤਾਂ ਪਾਣੀ ਗਿਰ ਗਿਰ ਕੇ ਜਾਈ ਜਾ ਰਿਹਾ।
ਸਰ, ਝਰਨਿਆਂ ਤੇ ਨਹੀਂ ਖਤਰਾ, ਲੇਕਿਨ ਜਿਹੜਾ ਝਰਨੇ ਦਾ ਪਾਣੀ ਗਿਰਦਾ ਹੈ, ਉੱਥੇ ਇੱਕ ਥੱਲੇ ਉੱਥੇ ਰੁਕ ਵੀ ਜਾਂਦਾ ਥੋੜੀ ਦੇਰ ਉਹਦੇ ਝਰਨੇ ਦੇ ਕੋਲ। ਉੱਥੇ ਹੀ ਤਾਂ ਜਾਂਦੇ ਹਾਂ ਅਸੀਂ।
ਹੋਲਡ ਹੁੰਦਾ ਜਿੱਥੇ।
ਝਰਨਾ ਜਿੱਥੇ ਖਤਮ ਹੁੰਦਾ ਹੈ, ਜਿੱਥੇ ਜ਼ਮੀਨ ਹੈ ਥੱਲੇ, ਉੱਥੇ ਪਾਣੀ ਇਕੱਠਾ ਹੋਇਆ ਹੁੰਦਾ, ਉੱਥੇ ਹੀ ਤਾਂ ਪੈਦਾ ਹੁੰਦੇ ਨੇ।
ਅੱਛਾ।
ਉੱਥੇ ਹੀ ਤਾਂ ਪੈਦਾ ਹੋਣੇ ਆ ਜੀ, ਜਿੱਥੇ ਪਾਣੀ ਰੁਕ ਗਿਆ ਉਹਦੇ ਥੱਲੇ ਜਾ ਕੇ ਇਹਨਾਂ ਨੇ ਆਪਣਾ ਘਰ ਬਣਾ ਲੈਣਾ।
ਇਹ ਠੀਕ ਉਸੇ ਤਰ੍ਹਾਂ ਨਾਲ ਆ ਡਾਕਟਰ ਸਾਹਿਬ, ਜਿਵੇਂ ਪਹਿਲਾਂ ਚੱਲਿਆ ਸੀਗਾ, ਲੋਕਾਂ ਨੇ ਗੋਭੀ ਖਾਣੀ ਛੱਡਤੀ ਸੀ, ਉਹ ਬੰਦ ਗੋਭੀ, ਉਹ ਚ ਵੀ ਕਹਿੰਦੇ ਹੁੰਦੇ ਸੀ ਕੀੜਾ ਹੈ। ਉਹ ਉਹ ਵੀ ਵੈਸੇ ਹੁਣ ਦੱਸ ਦੋ ਨਾਲ, ਉਹ ਵੀ ਵੈਸੇ ਸੱਚ ਹੀ ਹੈ ਕਿ ਉਹੀ ਹੈ ਉਹ ਵੀ?
ਨਹੀਂ ਜੀ ਨਹੀਂ, ਬਿਲਕੁਲ ਸੱਚ ਹੈ। ਉਹ ਹੈਗਾ ਸੂਅਰ ਦੇ ਮੀਟ ਤੋਂ, ਪੋਰਕ ਤੋਂ ਤੇ ਕ- ਅ, ਬੰਦ ਗੋਭੀ ਤੋਂ। ਇਹ ਦੋ ਚੀਜ਼ਾਂ ਨੇ, ਪੱਤੇ ਵਾਲੀ ਗੋਭੀ ਬੇਸਿਕਲੀ, ਤੇ ਇਹ ਦੋ ਜੇ ਕੱਚੇ ਲਓਗੇ ਜਾਂ ਘੱਟ ਪੱਕੇ ਲਓਗੇ, ਜੇ ਬੋਇਲਡ ਹੋਣਗੇ ਸੌ ਡਿਗਰੀ ਤੇ ਫੇਰ ਮਰ ਜਾਏਗਾ, ਵਰਨਾ ਉਹਨੂੰ ਕਹਿੰਦੇ ਸਿਸਟੇਸਰਕੋਸਿਸ। ਉਹ ਵੀ ਬ੍ਰੇਨ 'ਚ ਜਾਂਦਾ ਹੈ, ਲੇਕਿਨ ਉਹਦੇ ਨਾਲ ਬੁਖਾਰ ਨਹੀਂ ਚੜਦਾ, ਉਹਦੇ ਨਾਲ ਐਪੀਲੈਪਸੀ, ਜਿਹੜਾ ਮਿਰਗੀ ਹੈ, ਉਹੋ ਜਿਹੇ ਦੌਰੇ ਆਉਂਦੇ ਨੇ। ਉਹ ਅਲੱਗ ਬਿਮਾਰੀ ਹੈ, ਉਹ ਜਾਨਲੇਵਾ ਨਹੀਂ ਹੈ, ਲੇਕਿਨ ਉਹਦੇ 'ਚ ਤੁਹਾਨੂੰ ਮਿਰਗੀ ਵਾਲੇ ਹਰ ਮਰੀਜ਼ ਦਾ ਸਾਨੂੰ ਉਹਦੇ 'ਚ ਬਲੱਡ ਟੈਸਟ ਆਉਂਦਾ ਸਿੰਪਲ, ਅਸੀਂ ਬਲੱਡ ਟੈਸਟ ਤੋਂ ਪਤਾ ਕਰ ਲਈਦਾ, ਹਿਸਟਰੀ ਵੀ ਲੈ ਲਈਦੀ ਹੈ ਵੀ। ਅੱਛਾ, ਕਈ ਲੋਕ ਤਾਂ ਸਲਾਦ 'ਚ ਖਾਂਦੇ ਨੇ ਬੜੇ ਸਵਾਦ ਨਾਲ, ਜਾਂ ਇਹ ਨੂਡਲਸ ਵਾਲੇ ਕੀ ਕਰਦੇ ਨੇ, ਨੂਡਲ ਬਣਾ ਕੇ ਬਾਅਦ 'ਚ ਕੱਲੀਆਂ ਸਬਜ਼ੀਆਂ ਪਾਉਂਦੇ ਨੇ, ਉਹ ਗੜਬੜ ਹੈ।
ਪਾਉਂਦੇ ਨੇ, ਹਾਂ। ਉਹ ਜੋ ਉਹ ਚ ਪੱਤ ਗੋਭੀ ਖੂਬ ਯੂਜ਼ ਹੁੰਦੀ ਹੈ।
ਉਹਦੇ 'ਚ ਬੋਇਲ ਹੋਇਆ ਨਹੀਂ, ਉਹਦੇ 'ਚ ਪੱਤਾ ਗੋਭੀ ਖੂਬ ਯੂਜ਼ ਹੁੰਦੀ ਹੈ। ਤੇ ਉਹ ਮ- ਅ, ਜਿੰਨੇ ਵੀ ਚਟਨੀਆਂ ਵਾਲੇ ਨੇ, ਇਹ ਜਿੰਨੇ ਵੀ ਫਾਸਟ ਫੂਡ ਵਾਲੇ ਨੇ, ਜਿਹੜਾ ਸਟਰੀਟ ਫੂਡ ਅਸੀਂ ਕਹਿੰਦੇ ਆ, ਜਿਹਦਾ ਅੱਜ ਦਾ ਯੂਥ ਬਹੁਤ ਦੀਵਾਨਾ ਹੈ, ਉਹ ਸਟਰੀਟ ਫੂਡ 'ਚ ਇਹ ਰਿਸਕ ਵੀ ਹੈ, ਸਿਸਟੀਸਰਕੋਸਿਸ ਦਾ ਪੂਰਾ ਪੂਰਾ ਰਿਸਕ ਹੈ। ਔਰ ਜੇ ਇੱਕ ਵਾਰੀ ਆ ਗਿਆ ਫਿਰ ਪੰਜ ਸਾਲ ਦਵਾਈ ਚੱਲੂਗੀ।
ਇਹਦੇ ਚ ਜੇ ਦੇਖੀਏ ਡਾਕਟਰ ਸਾਹਿਬ, ਕਹਿਣ ਦਾ ਮਤਲਬ ਇਹ ਦੋ ਕੀੜਿਆਂ ਦਾ ਜੇ ਜ਼ਿਕਰ, ਚਲੋ ਦੂਜੇ ਵਾਲਾ ਤਾਂ ਪੱਤਗੋਭੀ ਵਾਲਾ ਤਾਂ ਲੋਕਾਂ ਨੇ ਸੁਣਿਆ ਹੋਣਾਗਾ, ਪਰ ਆਹ ਵਾਲਾ ਜਿਹੜਾ ਨਹਾਉਣ ਵਾਲਾ, ਇਹਦਾ ਤਾਂ ਜ਼ਿਕਰ ਇਸ ਵਾਰ ਆਇਆ ਹੈ ਤੇ ਲੱਗਦਾ ਕਿ ਅ, ਅ, ਜਿਵੇਂ ਹੁਣ ਇਹ ਰਿਪੋਰਟ ਹੋਇਆ ਤਾਂ ਲੋਕਾਂ ਨੂੰ ਇਹ ਆ, ਜਿਹੜੀਆਂ ਚੀਜ਼ਾਂ ਜਿਵੇਂ ਆਮ ਤੌਰ ਤੇ ਚਲੋ ਇੰਜੋਇਮੈਂਟ ਦੇ ਵਾਸਤੇ ਕੱਲ੍ਹ ਨੂੰ ਖਤਰੇ 'ਚ ਜਾਨ ਨਾ ਪਵੇ, ਇਸ ਕਰਕੇ ਅਵੇਅਰ ਰਹਿਣ ਦੀ ਲੋੜ ਹੈ।
ਜੀ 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 ਜੀ। ਬਿਲਕੁਲ ਜੀ, ਅਵੇਅਰ ਰਹਿਣ ਦੀ ਲੋੜ ਹੈ। ਵਾਟਰ ਪਾਰਕ ਜੇ ਤੁਸੀਂ ਜਾਣਾ ਹੈ ਤੇ ਉਸ ਵਾਟਰ ਪਾਰਕ ਦੀ ਸਫਾਈ ਨੂੰ ਮੇਕ ਸ਼ੋਰ ਕਰੋ। ਐਸੇ ਪੌਂਡ 'ਚ ਨਾ ਜਾਓ ਜਿੱਥੇ ਪਾਣੀ ਹਫਤਾ ਹਫਤਾ ਬਦਲੇ ਨਹੀਂ ਜਾਂਦਾ। ਤੇ ਮੇਰੇ ਹਿਸਾਬ ਨਾਲ ਤਾਂ ਕਾਮਨ ਸਵੀਮਿੰਗ ਪੂਲ 'ਚ ਵੀ ਜਾਣਾ ਹੈ ਤੇ ਨੱਕ ਔਰ ਮੂੰਹ ਨੂੰ ਬਚਾ ਕੇ ਹੀ ਰੱਖਣਾ ਪਏਗਾ, ਤਾਂ ਹੀ ਗੱਲ ਬਣੇਗੀ। ਜੇ ਨੱਕ, ਦੇਖੋ, ਇਹ ਰੂਟ ਆਪਣੇ ਛੇਦਾਂ ਨੂੰ ਤਾਂ ਬਚਾ ਕੇ ਰੱਖੀਏ ਨਾ, ਜੇ ਇਹ ਬਚ ਗਏ ਤਾਂ ਸਭ ਕੁਝ ਹੀ ਬਚ ਗਿਆ। ਇਹ ਧਿਆਨ ਰੱਖਣਾ ਸਾਡਾ ਫਰਜ਼ ਹੈ, ਵਰਨਾ ਇਹੋ ਜਿਹੀ ਘਾਤਕ ਬਿਮਾਰੀਆਂ ਤੋਂ ਕਿਉਂ ਅਸੀਂ ਦੋ ਚਾਰ ਹੋਈਏ। ਔਰ ਇਹ ਜਿਹੜਾ ਕੀੜਾ ਹੈ, ਇਹ ਤਾਂ ਟਾਈਮ ਹੀ ਨਹੀਂ ਦਿੰਦਾ, ਇਹ ਸਡਨ ਡੈਥ ਹੈ। ਇਹ ਆਇਆ, ਬੁਖਾਰ ਚੜਿਆ, ਜਦ ਤੱਕ ਤੁਹਾਡੇ ਡਾਕਟਰ ਨੂੰ ਸਮਝ ਆਏਗੀ ਵੀ ਗੱਲ ਕੀ ਹੈ, ਤਦ ਤੱਕ ਤਾਂ ਕੰਮ ਹੋ ਜਾਂਦਾ।
ਚਲੋ ਖੈਰ, ਇਹ ਚੀਜ਼ ਸਮਝਣ ਦੀ ਇਸ ਕਰਕੇ ਲੋੜ ਸੀ ਸਾਰਿਆਂ ਨੂੰ, ਕਿਉਂਕਿ ਅ, ਅਸੀਂ ਬਹੁਤ ਦੇਖਿਆ ਹੁਣ ਚਲਨ ਹੌਲੀ ਹੌਲੀ ਵੱਧ ਗਿਆ ਹੈਗਾ। ਪਹਿਲਾਂ ਬਹੁਤ ਇੱਕ ਸਿਲੈਕਟਡ ਜੀ ਅ, ਜੇ ਕਹੀਏ ਕੈਟਾਗਰੀ ਸੀ ਜਿਹੜੀ ਆਮ ਤੌਰ ਤੇ ਵਾਟਰ parks ਜਾਂ ਫਿਰ ਸਵੀਮਿੰਗ ਪੂਲ ਦੇ ਜ਼ਿਆਦਾ ਸ਼ੌਕੀਨ ਸੀ। ਹੁਣ ਕਿਉਂਕਿ ਜਿਵੇਂ ਜਿਵੇਂ ਨੰਬਰ ਇਹਨਾਂ ਦਾ ਵੱਧ ਗਿਆ ਤਾਂ ਉਸ ਹਿਸਾਬ ਦੇ ਨਾਲ ਲੋਕ ਲੋਕ ਵੀ ਵੱਧ ਗਏ ਨੇਗੇ। ਪਰ ਇਹ ਚਾਰ ਕੇਸਾਂ ਨੇ ਡਰਾਇਆ ਜ਼ਰੂਰ ਹੈ ਕਿ ਇਹ ਕੀੜੇ ਤੋਂ ਆਖਰਕਾਰ, ਜਿਵੇਂ ਦਿਮਾਗ ਖਾਣ ਵਾਲਾ ਕੀੜਾ ਇਸੇ ਲਈ ਕਿਹਾ ਜਾਂਦਾ ਕਿਉਂਕਿ ਸਿੱਧਾ ਦਿਮਾਗ ਤੇ ਅਟੈਕ ਹੁੰਦਾ ਹੈ, ਜਿਵੇਂ ਕਿ ਅ, ਪੱਤਾ ਗੋਭੀ ਦੇ ਵਿੱਚ ਵੀ ਦਿਮਾਗ ਤੇ ਸਿੱਧਾ ਅਟੈਕ ਹੁੰਦਾ ਹੈ। ਇਸ ਕਰਕੇ ਇਹ ਲੋੜ ਇਸ ਚੀਜ਼ ਨੂੰ ਲੈ ਕੇ ਹੈ ਕਿ ਸ- ਜਾਏ ਬਿਨਾਂ ਜਦੋਂ ਸਰਦਾ ਹੈ ਤੇ ਇੰਜੋਇਮੈਂਟ ਦੇ ਵਿੱਚ ਜੇ ਕਿਹਾ ਜਾਵੇ ਇਹ ਚੀਜ਼ ਨੂੰ ਮਿਸ ਕਰਕੇ ਵੀ ਇੰਜੋਇਮੈਂਟ ਕੀਤਾ ਜਾ ਸਕਦਾ ਹੈ, ਤਾਂ ਆਖਰਕਾਰ ਅਜਿਹਾ ਇੰਜੋਇਮੈਂਟ ਕਦੇ ਨਹੀਂ ਕਰਨਾ ਚਾਹੀਦਾ ਜਿਹੜਾ ਜਾਨ ਤੇ ਬਣਾਇਆ ਹੋਵੇ। ਸੀਨੀਅਰ ਵੀਡੀਓ ਬੰਦੇ ਦੇ ਨਾਲ ਸਮੀਤ ਸਿੰਘ, ਰੋਜ਼ਾਨਾ ਟੀਵੀ, ਚੰਡੀਗੜ੍ਹ।